ਵੱਡੀ ਗਿਣਤੀ ਵਿੱਚ ਲੋਕ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਪਹੁੰਚ ਰਹੇ ਹਨ। ਸੋ ਰਿਟਰਨਿੰਗ ਅਫਸਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਲਏ ਜਾ ਰਹੇ ਨੇ ਤੇ ਪੁਲਿਸ ਵੱਲੋਂ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। India News Punjab ਦੇ ਨਾਲ ਲੋਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਨਾਮਜ਼ਦਗੀ ਭਰਨ ਦੇ ਅੱਜ ਆਖਰੀ ਦਿਨ ਆ ਤੇ ਉਸ ਤਰੀਕੇ ਨਾਲ ਵੱਖ-ਵੱਖ ਪਿੰਡਾਂ ਦੇ ਜਿਹੜੇ ਲੋਕ ਨੇ, ਸਰਪੰਚ ਪੰਚ ਨੇ, ਉਹ ਆਪਣੇ ਫਾਰਮ ਜਮ੍ਹਾਂ ਕਰਾਉਣ ਲਈ, ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਲਈ ਇੱਥੇ ਅਜਨਾਲਾ ਦੇ ਆਈਟੀਆਈ ਦੇ ਵਿੱਚ ਪਹੁੰਚ ਚੁੱਕੇ ਨੇ, ਜਿੱਥੇ ਵੱਡੇ ਪੱਧਰ ਤੇ ਜਿਸ ਤਰੀਕੇ ਨਾਲ ਪਿੰਡ ਦੀ ਗੱਲ ਕਰੀਏ ਤੇ ਪਿੰਡਾਂ ਤੋਂ ਲੋਕ ਉੱਥੇ ਪਹੁੰਚੇ ਹੋਏ ਨੇ, ਆਪਣੀਆਂ ਫਾਈਲਾਂ ਲੈ ਕੇ ਪਹੁੰਚੇ ਨੇ। ਉਸ ਤਰੀਕੇ ਨਾਲ ਸਟਾਫ ਵੱਲੋਂ ਵੀ ਜੇ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉਸ ਤਰੀਕੇ ਨਾਲ ਕੱਲੇ ਕੱਲੇ ਜਿਹੜੇ ਪੰਚਾਇਤ ਮੈਂਬਰ ਨੇ, ਸਰਪੰਚ ਨੇ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹਨਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਲਏ ਜਾਂਦੇ ਨੇ। ਸਾਡੇ ਨਾਲ ਇੱਥੇ ਕੁਝ ਲੋਕ ਮੌਜੂਦ ਨੇ, ਆਪਾਂ ਗੱਲ ਕਰਾਂਗੇ ਪਹਿਲਾਂ। ਹਾਂਜੀ ਭਾਜੀ, ਫਾਈਲ ਜਮ੍ਹਾਂ ਕਰਾਉਣ ਆਏ ਹੋ, ਕਿਸ ਤਰੀਕੇ ਦਾ ਲੱਗਾ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪੰਜਾਬ ਪੁਲਿਸ ਦਾ ਪ੍ਰਸ਼ਾਸਨ ਜਿਹੜਾ ਲੱਗਾ, ਉਹ ਵੀ ਬੜੇ ਧਿਆਨ ਨਾਲ ਸਾਰੇ ਆਪਣੀ ਡਿਊਟੀ ਨਿਭਾ ਰਹੇ ਨੇ। ਬਾਕੀ ਸਾਰੇ ਜਿੰਨੇ ਵੀ ਮੇਰੇ ਵੀਰ ਭਰਾ ਸਾਰੇ ਸੂਝਵਾਨ ਆਏ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਆਵਾਜ਼ ਪੈਂਦੀ ਆ, ਉਸੇ ਤਰ੍ਹਾਂ ਆਪੋ ਆਪਣੇ ਆ ਕੇ ਫਾਰਮ ਜਮ੍ਹਾਂ ਕਰਾ ਰਹੇ ਨੇ। ਮੈਂ ਬਸ ਸਾਰੀਆਂ ਪਾਰਟੀਆਂ ਨੂੰ ਇਹੋ ਕਹੂੰਗਾ, ਇਮਾਨਦਾਰੀ ਨਾਲ ਇਲੈਕਸ਼ਨ ਲੜੋ, ਕਿਸੇ ਦੇ ਕਾਗਜ਼ ਰਿਜੈਕਟ ਕਰਾਉਣ ਵੱਲ ਨਾ ਜਾਓ, ਆਪਣੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਲੜੋ। ਹਮੇਸ਼ਾ ਹੀ ਭਾਵੇਂ ਹਾਰ ਵੀ ਹੋ ਜਾਏ, ਤੁਹਾਡੀ ਇਮਾਨਦਾਰੀ ਚਾਹੀਦੀ, ਉਹਦੀ ਜਿੱਤ ਹੋਵੇਗੀ। ਹਮੇਸ਼ਾ ਇਮਾਨਦਾਰੀ ਦੀ ਜਿੱਤ ਹੁੰਦੀ ਆ। ਮੈਂ ਇਹੋ ਸਾਰਿਆਂ ਨੂੰ ਕਹੂੰਗਾ। ਬਾਕੀ ਸਾਰਾ ਪ੍ਰਸ਼ਾਸਨ, ਸਾਰੇ ਜਿੰਨੇ ਮੇਰੇ ਵੀਰ ਫਾਈਲਾਂ ਜਮ੍ਹਾਂ ਕਰਨ ਵਾਲੇ ਆ, ਸਾਰੇ ਬੜੇ ਆਪਣੇ ਧਿਆਨ ਦੇ ਨਾਲ ਡਿਊਟੀ ਨਿਭਾ ਰਹੇ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਜੀ ਜੀ ਵੀਰ ਜੀ, ਔਰ ਜੇ ਪ੍ਰਸ਼ਾਸਨ ਦੀ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਵਧੀਆ ਇੰਤਜ਼ਾਮ ਕੀਤੇ ਨੇ, ਬਾਕੀ ਜੇ ਆਫਿਸ ਦੀ ਗੱਲ ਕਰੀਏ, ਸਟਾਫ ਦੀ ਗੱਲ ਕਰੀਏ, ਕਿਸ ਤਰੀਕੇ ਦੀ ਇਸ ਵੇਲੇ ਤੁਹਾਨੂੰ ਫਾਈਲਾਂ ਲਈਆਂ ਜਾ ਰਹੀਆਂ ਨੇ, ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ ਜੀ?
ਸਟਾਫ ਦੀ ਵੀ ਜਿਹੜੀ ਡਿਊਟੀਆਂ ਲਾਈਆਂ, ਬਿਲਕੁਲ ਸਹੀ ਲਾਈਆਂ ਜੀ। ਕਮਰੇ ਵਾਈਜ਼ 10 10 11 11 ਪਿੰਡਾਂ ਦੀਆਂ ਇਹਨਾਂ ਲਾਏ ਆ ਅਫਸਰ, ਸਾਰੇ ਆਪੋ ਆਪਣੇ ਪਿੰਡਾਂ ਦਾ ਜਿਹੜਾ ਜਿਵੇਂ ਯੂਨਿਟ ਬਣਿਆ, ਉਹਨਾਂ ਦੀਆਂ ਫਾਈਲਾਂ ਲੈ ਰਹੇ, ਕੋਈ ਪਰੇਸ਼ਾਨੀ ਨਹੀਂ। ਪਰੇਸ਼ਾਨੀ ਅਸੀਂ ਆਪ ਪਾਵਾਂਗੇ, ਜੇ ਲਾਈਨ ਚ ਆਵਾਂਗੇ ਕੋਈ ਪਰੇਸ਼ਾਨੀ ਨਹੀਂ ਆ, ਜੇ ਭੀੜ ਭੜੱਕਾ ਕਰਾਂਗੇ ਫਿਰ ਪਰੇਸ਼ਾਨੀ। ਪਰੇਸ਼ਾਨੀ ਪਾਉਣਾ ਸਾਡੀ ਆਪਣੀ ਜ਼ਿੰਮੇਵਾਰੀ ਆ, ਉਹਨੂੰ ਹੱਲ ਕਰਨਾ ਵੀ ਸਾਡੀ ਆਪਣੀ ਜ਼ਿੰਮੇਵਾਰੀ ਹਰ ਵਿਅਕਤੀ ਦੀ ਆ। ਜੇ ਆਪਣੀ ਇਮਾਨਦਾਰੀ ਨਾਲ ਆਪਣੀ ਲਾਈਨ ਚ ਆਓ, ਕੋਈ ਪਰੇਸ਼ਾਨੀ ਨਹੀਂ ਜੀ।
ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇਹ ਜਿਹੜੇ ਪਿੰਡਾਂ ਤੋਂ ਪੰਚ ਸਰਪੰਚ ਆ ਰਹੇ ਨੇ, ਉਹ ਫਾਈਲਾਂ ਜਮ੍ਹਾਂ ਕਰਾ ਰਹੇ ਨੇ, ਪਰ ਕਹਿ ਰਹੇ ਨੇ ਕਿ ਇੰਤਜ਼ਾਮ ਵਧੀਆ ਨੇ, ਇੰਤਜ਼ਾਮਾਂ ਦੀ ਕੋਈ ਕਮੀ ਨਹੀਂ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਜਿਹੜੇ ਪੁਲਿਸ ਵੱਲੋਂ ਵੀ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ। ਹਾਂਜੀ ਸਰ, ਹੁਣ ਤੱਕ ਜਿਹੜੀਆਂ ਫਾਈਲਾਂ ਜਮ੍ਹਾਂ ਹੋਣ ਦਾ ਸਿਲਸਿਲਾ 11 ਵਜੇ ਸ਼ੁਰੂ ਹੋਇਆ, ਹੁਣ ਤੱਕ ਕਿੰਨੀਆਂ ਫਾਈਲਾਂ ਆ ਚੁੱਕੀਆਂ ਨੇ, ਕਿਸ ਤਰੀਕੇ ਦਾ ਚੱਲ ਰਿਹਾ ਪ੍ਰੋਸੈਸ?
ਮੈਂ ਜੀ ਇੰਜੀਨੀਅਰ ਮਨਜਿੰਦਰ ਸਿੰਘ, ਐਸਡੀਓ ਪੀਡਬਲਯੂਡੀ ਆਰਓ ਹਲਕਾ ਅਜਨਾਲਾ। ਪ੍ਰਸ਼ਾਸਨ ਵੱਲੋਂ ਪੂਰਾ ਪੁਖਤਾ ਪ੍ਰਬੰਧ ਆ ਤੇ ਜੋ ਪੁਲਿਸ ਦੇ ਪ੍ਰਸ਼ਾਸਨ ਹੈ, ਡੀਐਸਪੀ ਸਾਹਿਬ ਬਾਹਰ ਪ੍ਰੋਪਰ ਡਿਊਟੀ ਕਰ ਰਹੇ ਆ ਔਰ ਲਾਈਨ ਵਾਈਜ਼ ਭੇਜ ਰਹੇ ਆ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਪੂਰੇ ਸਾਡਾ ਸਾਰਾ ਸਟਾਫ ਜਿਹੜਾ 9:30 ਵਜੇ ਸਾਰਾ ਆਪਣੀ ਤਿਆਰੀ ਕਰ ਲਈ ਸੀ ਤੇ ਪ੍ਰੋਪਰ ਜੋ ਗਵਰਨਮੈਂਟ ਦੀਆਂ ਹਦਾਇਤਾਂ ਨੇ ਚੋਣ ਕਮਿਸ਼ਨ ਦੀਆਂ, 11 ਵਜੇ ਅਸੀਂ ਪ੍ਰੋਪਰ ਸ਼ੁਰੂ ਕਰਤਾ। ਔਰ ਸਭ ਤੋਂ ਪਹਿਲਾਂ ਸਾਡੇ ਕੋਲ ਜਿਸ ਤਰ੍ਹਾਂ ਰਿਆੜ ਪਿੰਡ ਦੇ ਹੋ ਗਏ ਆ, ਹੁਣ ਸੁਖਾ ਆਪਾਂ ਭਗਣਾ, ਸੁੱਖਾ ਜੋ ਵੀ ਆ, ਉਹ ਸਾਰੇ ਸਾਡੇ ਪ੍ਰੋਪਰ ਭਰੇ ਜਾਣੇ ਆ ਔਰ ਸਾਨੂੰ ਕੋਈ ਮੁਸ਼ਕਲ, ਕਿਸੇ ਕਿਸਮ ਦੀ ਮੁਸ਼ਕਲ ਨਹੀਂ।
ਜਿਸ ਤਰੀਕੇ ਨਾਲ ਅੱਜ ਸਾਰੇ ਕੈਂਡੀਡੇਟਾਂ ਵੱਲੋਂ ਆਪਣੇ ਜਿਹੜੇ ਫਾਈਲ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਉਸ ਤਰੀਕੇ ਨਾਲ ਕੀ ਪ੍ਰਕਿਰਿਆ ਰਹਿਣੀ ਹੈ ਹੁਣ ਇਹਨਾਂ ਦੀ ਅਗਲੇ ਦਿਨ ਦੀ ਵਿੱਚ ਜਿਹੜੀ, ਕਿਉਂਕਿ ਇਹਨਾਂ ਦੀ ਪੜਤਾਲ ਹੋਣੀ ਆ, ਕਿਸ ਤਰੀਕੇ ਨਾਲ ਗਾਂਹ ਅੱਗੇ ਰਹਿਣੀ
ਇਹ ਅੱਜ ਜਿਹੜਾ 4 ਤਰੀਕ ਲਾਸਟ ਡੇਟ ਸੀ, ਕਿਉਂਕਿ ਗਵਰਨਮੈਂਟ ਨੇ ਪਹਿਲਾਂ ਵੀ 27 ਤਰੀਕ ਤੋਂ ਸ਼ੁਰੂ ਕੀਤਾ ਸੀ, ਵਿੱਚ ਛੁੱਟੀਆਂ ਆ ਗਈਆਂ ਤੇ ਉਹਦੇ ਬਾਅਦ ਅੱਜ ਲਾਸਟ ਡੇਟ ਆ ਤੇ ਅੱਜ ਅਸੀਂ 11 ਤੋਂ ਲੈ ਕੇ 3 ਵਜੇ ਤੱਕ ਜਿਹੜਾ ਅੰਦਰ ਐਂਟਰ ਕਰ ਜਾਏਗਾ, ਉਹਨਾਂ ਦੇ ਸਾਰਿਆਂ ਦੇ ਫਾਰਮ ਲਾਂਗੇ ਤੇ ਉਦੋਂ ਬਾਅਦ ਸਾਡੀ 5 ਤੋਂ ਲੈ ਕੇ 7 ਤਰੀਕ ਤੱਕ ਇਹਦੀ ਸਕਰੂਟਨੀ ਕਰਨੀ ਆ। ਉਦੋਂ ਬਾਅਦ ਜੋ ਵੀ ਸਾਡੇ ਕੋਲ ਇਹ ਕਮੀਆਂ ਪੇਸ਼ੀਆਂ ਹੋਣਗੀਆਂ, ਉਹ 7 ਤਰੀਕ ਤੋਂ ਬਾਅਦ ਅਸੀਂ ਦੱਸ ਦਾਂਗੇ।
ਕਮੀਆਂ ਜਿਹੜੀਆਂ ਪੇਸ਼ੀਆਂ ਨੇ ਕੱਢਣ ਵਾਸਤੇ ਵੀ ਕੋਈ ਟਾਈਮ ਦਿੱਤਾ ਗਿਆ ਵਾ ਕੁਛ ਕਿ ਕੋਈ ਆਣ ਕੇ ਕੋਈ ਆਪਣੀ ਜਿਹੜੀ ਕੋਈ ਦਰੁਸਤ ਕਰਨੀ ਆ, ਕੋਈ ਗਲਤੀ ਆ, ਉਹਨੂੰ ਕਰ ਸਕਦਾ?
ਅਸੀਂ ਅੱਜ ਤੇ ਸ਼ਾਮ ਤੱਕ ਸਾਡੇ ਕੋਲ ਮਹਾਂ ਪੇਪਰ ਲਈ ਜਾਣੇ ਆ, ਫਾਈਲਾਂ ਲਈ ਜਾਣੀਆਂ ਨੇ, ਕਿਉਂਕਿ ਹਰੇਕ ਪਿੰਡ ਦੇ ਵਿੱਚ 20 20 25 25 ਕੈਂਡੀਡੇਟ ਆ ਰਹੇ ਨੇ ਤੇ ਜਿਨ੍ਹਾਂ ਦੇ ਪਿੰਡਾਂ 'ਚ ਸਰਬਸੰਮਤੀਆਂ ਹੋਈਆਂ, ਉਹ ਵੀ ਫਾਰਮ ਜਮ੍ਹਾਂ ਕਰਾ ਰਹੇ ਨੇ। ਪਰੰਤੂ ਅਸੀਂ ਕੱਲ ਔਰ ਪਰਸੋਂ ਇਹ ਵੇਖਾਂਗੇ, ਇਹਦੇ ਵਿੱਚ ਜਿਹੜੀ ਜਿਹੜੀ ਕੋਈ ਕਮੀ ਪੇਸ਼ੀ ਹੋਊਗੀ, ਸੱਦ ਕੇ ਅਸੀਂ ਉਹਨਾਂ ਕੋਸ਼ਿਸ਼ ਕਰਾਂਗੇ, ਉਹਨਾਂ ਕੋਲ ਦੂਰ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ ਅਤੇ ਵੱਡੇ ਪੱਧਰ ਤੇ ਪਿੰਡਾਂ ਤੋਂ ਲੋਕ ਜਿਹੜੇ ਨੇ ਉਹ ਆਪਣੇ ਨਾਮਜ਼ਦਗੀ ਪੱਤਰ ਸਰਪੰਚਾਂ ਪੰਚਾਂ ਦੇ ਜਿਹੜੇ ਨੇ ਲੈ ਕੇ ਆ ਰਹੇ ਨੇ ਅਤੇ ਦਫ਼ਤਰ ਵੱਲੋਂ ਵੀ ਜਿਹੜੇ ਇੰਤਜ਼ਾਮਾਂ ਦੀ ਗੱਲ ਕਰੀਏ, ਹਰ ਤਰੀਕੇ ਦੇ ਇੰਤਜ਼ਾਮ ਕੀਤੇ ਗਏ ਨੇ। ਨਾਲ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਅੱਜ ਜਿਹੜਾ ਲਾਸਟ ਡੇਟ ਹੈ, ਅੱਜ ਫਾਰਮ ਜਮ੍ਹਾਂ ਹੋਣਗੇ, ਇਹਨਾਂ ਦੇ ਨਾਮਜ਼ਦਗੀ ਪੱਤਰ ਲਏ ਜਾਣਗੇ ਤੇ ਉਸ ਤੋਂ ਬਾਅਦ ਚ ਇਹਨਾਂ ਦੀ ਪੜਤਾਲ ਹੋਏਗੀ ਅਤੇ ਉਸ ਤੋਂ ਬਾਅਦ ਹੀ ਜਿਹੜਾ ਡਾਟਾ ਜਿਹੜਾ ਕਲੀਅਰ ਹੋ ਜਾਏਗਾ ਤੇ ਪੰਚਾਇਤੀ ਚੋਣਾਂ ਜਿਹੜੀਆਂ ਨਿਰਵਿਘਨ ਸਾਥ ਸੰਪੂਰਨ ਹੋ ਸਕਣਗੀਆਂ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। ajnala ਤੋਂ ਜਗਜੀਤ ਸਿੰਘ।